ਪੰਜਾਬ ਦੀਆਂ ਤਹਿਸੀਲਾਂ ਦੇ ਬਾਰੇ ਅੱਜ ਵੀ ਕੰਮ ਠੱਪ ਰਹੇਗਾ। ਆਮ ਲੋਕ ਜੋ ਆਪਣਾ ਕੰਮ ਕਰਵਾਉਣ ਜਾਣਾ ਚਾਹੁੰਦੇ ਨੇ, ਉਹਨਾਂ ਨੂੰ ਦਿੱਕਤ ਆਉਣ ਵਾਲੀ ਹੈ। ਦਰਅਸਲ ਸਮੂਹਿਕ ਛੁੱਟੀ ਦੇ ਉੱਤੇ ਰੈਵਨਿਊ ਅਫਸਰ ਅੱਜ ਵੀ ਨੇ, ਕਿਉਂਕਿ ਆਪਣੇ ਜੋ ਮੁਖੀ ਨੇ ਉਸ ਦਾ ਵਿਰੋਧ ਕਰ ਰਹੇ ਨੇ ਕਿ ਉਸ ਦੀ ਗ੍ਰਿਫਤਾਰੀ ਕਿਉਂ ਕੀਤੀ ਗਈ। ਚੰਡੀਗੜ੍ਹ ਦੇ ਵਿੱਚ ਤਹਿਸੀਲਦਾਰ ਰੋਸ ਪ੍ਰਦਰਸ਼ਨ ਕਰ ਰਹੇ ਨੇ। ਲਗਾਤਾਰ ਦੂਸਰੇ ਦਿਨ ਪੰਜਾਬ ਦੀਆਂ ਤਹਿਸੀਲਾਂ 'ਚ ਕੰਮਕਾਜ ਨਹੀਂ ਹੋਏਗਾ, ਜ਼ਮੀਨਾਂ ਦੀ ਰਜਿਸਟਰੀਆਂ ਨਹੀਂ ਹੋਣਗੀਆਂ। ਵਿਜੀਲੈਂਸ ਦੇ ਵੱਲੋਂ ਤਹਿਸੀਲਦਾਰ ਦੀ ਗ੍ਰਿਫਤਾਰੀ ਦਾ ਵਿਰੋਧ ਕਰ ਰਹੇ ਨੇ। ਇਸੇ ਵਿਰੋਧ ਦੇ ਚੱਲਦਿਆਂ ਜੋ ਗ੍ਰਿਫਤਾਰੀ ਸਾਹਮਣੇ ਆਈ ਸੀ ਕਿ ਰਿਸ਼ਵਤ ਲੈਂਦਿਆਂ ਸੁਖਚਰਨ ਸਿੰਘ ਚੰਨੀ ਨੂੰ ਗ੍ਰਿਫਤਾਰ ਕੀਤਾ ਸੀ। 20,000 ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ। ਬੀਤੇ ਕੱਲ ਵੀ ਐਲਾਨ ਕੀਤਾ ਗਿਆ ਸੀ ਕਿ ਤਹਿਸੀਲਾਂ ਦੇ ਵਿੱਚ ਕੰਮ ਨਹੀਂ ਹੋਏਗਾ, ਬੰਦ ਰੱਖਿਆ ਜਾਏਗਾ। ਬਰਨਾਲਾ ਦੇ ਵਿੱਚ ਵਿਜੀਲੈਂਸ ਵੱਲੋਂ ਰਿਸ਼ਵਤ ਮਾਮਲੇ ਦੇ ਵਿੱਚ ਤਹਿਸੀਲਦਾਰ ਗ੍ਰਿਫਤਾਰੀ ਮਾਮਲੇ ਨੂੰ ਲੈ ਕੇ ਪ੍ਰਦਰਸ਼ਨ ਸਾਹਮਣੇ ਆ ਰਿਹਾ। ਚੰਡੀਗੜ੍ਹ ਦੇ ਵਿੱਚ ਰੋਸ ਪ੍ਰਦਰਸ਼ਨ ਹੋਏਗਾ ਤੇ ਇਸੇ ਦੇ ਚੱਲਦੇ ਆਮ ਲੋਕਾਂ ਨੂੰ ਦਿੱਕਤ ਹੁਣ ਜ਼ਰੂਰ ਆ ਰਹੀ ਹੈ।
ਜਦ ਕਿ ਜੇ ਅੱਜ ਇਹਨਾਂ ਨੂੰ ਤੁਸੀਂ ਕਿਸੇ ਦਬਾਅ ਥੱਲੇ ਆ ਕੇ ਇਹਨੂੰ ਮਾਫ ਕਰ ਦਿੰਦੇ ਤਾਂ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਮੇਰੇ ਸਹਿਯੋਗੀ ਸੰਮਤ ਜੁੜੇ ਹੋਏ ਨੇ। ਸੰਮਤ, ਇਸ ਸਮੇਂ ਤੁਸੀਂ ਧਰਨੇ ਦੇ ਵਿੱਚ ਮੌਜੂਦ ਹੋ, ਕੀ ਮੁੱਖ ਮੰਗਾਂ ਰੱਖੀਆਂ ਜਾ ਰਹੀਆਂ ਨੇ? ਕਿਉਂਕਿ ਇੱਕ ਗ੍ਰਿਫਤਾਰੀ ਜ਼ਰੂਰ ਸਾਹਮਣੇ ਆਈ ਸੀ, ਵਿਜੀਲੈਂਸ ਦਾ ਐਕਸ਼ਨ ਸਾਹਮਣੇ ਆਇਆ, ਕੀ ਮੰਗਾਂ ਨੇ?
ਇਹ ਜਿਹੇ ਧੱਕੇ ਜੇ ਅਸੀਂ ਨਹੀਂ ਬੋਲਦੇ ਤਾਂ ਇਹ ਸਾਨੂੰ ਜੀਣ ਨਹੀਂ ਦੇਣਗੇ।
ਬਿਲਕੁਲ, ਇਸ ਵਕਤ ਅਸੀਂ 8 ਫੇਸ ਮੋਹਾਲੀ ਦੇ ਵਿੱਚ ਮੌਜੂਦ ਆ, ਜਿੱਥੇ ਪੂਰੇ ਸੂਬੇ ਦੇ ਜਿਹੜੇ ਤਹਿਸੀਲਦਾਰ ਜਿਹੜੇ ਆ ਉਹ ਇੱਥੇ ਪ੍ਰੋਟੈਸਟ ਲਈ ਪਹੁੰਚੇ ਹੋਏ ਨੇ, ਕਿਉਂਕਿ ਉਹਨਾਂ ਦਾ ਕਹਿਣਾ ਇਹ ਹੈ ਕਿ ਉਹਨਾਂ ਦੇ ਪ੍ਰਧਾਨ ਸੁਖਚਰਨ ਸਿੰਘ ਚੰਨੀ, ਜੋ ਪਿਛਲੇ ਦਿਨੀ ਬਰਨਾਲੇ ਤੋਂ ਜਿਨ੍ਹਾਂ ਨੂੰ ਵਿਜੀਲੈਂਸ ਵੱਲੋਂ ਅਰੈਸਟ ਕੀਤਾ ਗਿਆ ਸੀਗਾ, ਉਹ ਅਰੈਸਟ ਹੈ ਜਿਹੜੀ ਬਿਲਕੁਲ ਦਰਅਸਲ ਗਲਤ ਹੈ।
ਅਸੀਂ ਸਿਰਫ ਇੱਥੇ ਨੌਕਰੀ ਕਰਨ ਵਾਸਤੇ ਜਨਮ ਨਹੀਂ ਲਿੱਤਾ ਨਾ, ਅਸੀਂ ਸਮਾਜ ਦੇ ਵਿੱਚ ਵੀ ਵਿਚਰਦੇ ਹਾਂ, ਸਾਡੀਆਂ ਫੈਮਿਲੀਜ਼ ਨੇ, ਸਾਡਾ ਕੋਈ ਰੁਤਬਾ ਹੈਗਾ ਸਮਾਜ ਦੇ ਵਿੱਚ। ਜੇ ਉਹਦੇ ਬਿਲਕੁਲ ਹੀ ਉਹਨੂੰ ਟਾਰਨਿਸ਼ ਕਰ ਦਿੰਦੇ ਨੇ ਇਮੇਜ ਆਪਣੀ, ਉਹ ਇਮੇਜ ਨੂੰ ਬਚਾਉਣਾ ਆਪਣੀ ਹੁਣ ਐਸੋਸੀਏਸ਼ਨ ਦਾ ਫਰਜ਼ ਹੈ। ਇਹ ਆਪਣੀ ਇਕੱਲੀ ਐਸੋਸੀਏਸ਼ਨ ਦੇ ਨਾਲ ਨਹੀਂ।
ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਉੱਤੇ ਹੀ ਇਸ ਵਕਤ ਸੂਬੇ ਭਰ ਦੇ ਜਿਹੜੇ ਤਹਿਸੀਲਦਾਰ ਨੇ ਉਹ ਸਮੂਹਿਕ ਛੁੱਟੀ ਦੇ ਉੱਤੇ ਜਿਹੜੇ ਆ ਉਹ ਬੈਠੇ ਹੋਏ ਨੇ।
ਇਸ ਤੋਂ ਬਾਅਦ ਜਦੋਂ ਇਹ ਹੁਣ ਪੋਲੀਟੀਕਲ ਪਰਸਨਸ ਨੇ ਨਾਲ ਇਹ ਇਸ ਤਰ੍ਹਾਂ ਦਾ ਧੱਕਾ ਕਰਦੇ ਨੇ, ਫਿਰ ਉਦੋਂ ਪੋਲੀਟੀਕਲ ਪਰਸਨਸ ਬੋਲਦੇ ਨੇ। ਅੱਜ ਦੀ ਡੇਟ ਤੇ ਵੀ ਆਪਣੀ ਹੁਣ ਇਸ ਐਜੀਟੇਸ਼ਨ ਤੋਂ ਲੋਕਾਂ ਦੇ ਕਮੈਂਟਸ ਆਉਣ ਲੱਗ ਜਾਂਦੇ ਨੇ ਵੀ ਹੁਣ ਇਹਨਾਂ ਨੇ ਇਹ ਰਿਸ਼ਵਤਖੋਰ ਨੇ, ਇਹਨਾਂ ਨੇ ਇਹ ਕਰਿਆ, ਹੁਣ ਇਹਨਾਂ ਨੇ ਧਰਨਾ ਲਾਤਾ।
ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪੂਰੇ ਸੂਬੇ ਦੇ ਜਿਹੜੇ ਤਹਿਸੀਲਦਾਰ ਨੇ ਉਹ ਇੱਥੇ ਮੌਜੂਦ ਨੇ ਤੇ ਸਮੂਹਿਕ ਛੁੱਟੀ ਦੇ ਉੱਤੇ ਨੇ। ਹਰਪ੍ਰੀਤ, ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਜਾਣਾਂਗੇ ਕਿ ਹੋਰ ਤਹਿਸੀਲਦਾਰ ਵੀ ਇੱਥੇ ਮੌਜੂਦ ਨੇ ਵੀ ਅਖੀਰਕਾਰ ਕੀ ਮੰਗਾਂ ਕੀ ਨੇ।
ਇਸ ਕਰਕੇ ਵੀ ਇਹ ਕੱਲਾ ਸਰ ਸਰਟੀਫਿਕੇਟ ਤਾਂ ਆਪਾਂ ਕਿਸੇ ਨੂੰ ਰੱਬ ਨੂੰ ਵੀ ਨਹੀਂ ਦੇ ਸਕਦੇ, ਲੋਕ ਰੱਬ ਤੇ ਵੀ ਉਹ ਕਰਨ ਲੱਗ ਜਾਂਦੇ ਨੇ।
ਸਰ, ਮੰਗਾਂ ਕੀ ਨੇ ਤੁਹਾਡੀਆਂ? ਕਿਉਂਕਿ ਬਹੁਤ ਸਾਰੀਆਂ ਦਿੱਕਤਾਂ ਦਾ ਸਾਹਮਣਾ ਜਿਹੜਾ ਲੋਕਾਂ ਨੂੰ ਕਰਨਾ ਪੈ ਰਿਹਾ, ਰਜਿਸਟਰੀਆਂ ਜਿਨ੍ਹਾਂ ਨੇ ਕਰਾਉਣੀਆਂ ਸੀ, ਤਹਿਸੀਲਾਂ ਖਾਲੀ ਪਈਆਂ ਨੇ।
ਆਪਾਂ ਨੂੰ ਇਹ ਕਾਰਵਾਈ ਤੇ ਪੂਰਾ ਖੇਦ ਹੈ, ਜਿਹੜਾ ਡਟ ਕੇ ਆਪਾਂ ਵਿਰੋਧ ਕਰਦੇ ਹਾਂ ਵੀ ਇਹ ਜਿਹੜੀ ਕਾਰਵਾਈ ਹੈ, ਇਸ ਤਰ੍ਹਾਂ ਦੀ ਕਾਰਵਾਈ ਅੱਗੇ ਤੋਂ ਸਾਡੇ ਕਿਸੇ ਵੀ ਅਧਿਕਾਰੀ ਦੇ ਨਾਲ ਨਾ ਹੋਵੇ।
ਸਾਡੀ ਇੱਕੋ ਹੀ ਮੰਗ ਹੈ ਜੀ ਵੀ ਜਿਹੜੀ ਸਾਡੇ ਪ੍ਰਧਾਨ ਨਾਲ ਧੱਕਾ ਹੋਇਆ, ਉਹ ਧੱਕੇ ਚੋਂ ਉਸ ਨੂੰ ਬਾਹਰ ਕੀਤਾ ਜਾਵੇ।
ਆਪਾਂ ਨੇ ਇਹਦਾ ਇਸ ਬਾਰੇ ਗਵਰਨਮੈਂਟ ਤੋਂ ਕੋਈ ਐਸਓਪੀ ਤਿਆਰ ਕਰਵਾਉਣਾ ਹੈ, ਕਿਉਂਕਿ ਮੇਰੀ ਜਿਵੇਂ ਤਹਿਸੀਲਦਾਰ ਸਾਹਿਬ ਨਾਲ ਵੀ ਗੱਲ ਹੋਈ, ਉਹ ਕਹਿੰਦੇ ਅੱਜ ਤੋਂ 20-25 ਸਾਲ ਪਹਿਲਾਂ ਵਿਜੀਲੈਂਸ ਇਸ ਤਰ੍ਹਾਂ ਦੇ ਧੱਕੇ ਕਰਦੀ ਹੁੰਦੀ ਸੀ ਵੀ ਜਦੋਂ ਕਿਸੇ ਤਹਿਸੀਲਦਾਰ ਜਾਂ ਕਿਸੇ
ਕੋਈ ਸਾਜ਼ਿਸ਼ ਹੋਈ ਹੈ, ਅਗਰ ਸਾਡੇ ਪ੍ਰਧਾਨ ਦੀ ਇਨਵੋਲਵਮੈਂਟ ਰਿਸ਼ਵਤਖੋਰੀ 'ਚ ਹੈਗੀ ਹੈ ਤਾਂ ਬਿਲਕੁਲ ਅਸੀਂ ਉਹਦੇ ਸਾਥ ਨਹੀਂ ਹੈ। ਜੇ ਕੋਈ ਧੱਕਾ ਹੋਇਆ ਤਾਂ ਉਹਦੀ ਇਨਕੁਆਇਰੀ ਕਰਾ ਕੇ ਉਹਨੂੰ ਬਾਇੱਜ਼ਤ ਬਰੀ ਕੀਤਾ ਜਾਵੇ। ਸਾਡੀ ਇੱਕੋ ਹੀ ਮੰਗ ਆ।
ਧੱਕਾ ਕਿਸ ਗੱਲ ਦਾ ਹੋਇਆ ਹੈ?
ਆਫੀਸਰ ਨੂੰ ਕਹਿਣਾ ਵੀ ਇੰਨੇ ਪੈਸੇ ਦੇ, ਉਹ ਨਹੀਂ ਸੀ ਦਿੰਦਾ, ਹੁਣ ਜਾ ਕੇ ਚੱਕ ਲਿਆਉਂਦੇ, ਉਦੋਂ ਕੋਈ ਡਿਮਾਂਡ ਦਾ।
ਕਿਉਂਕਿ ਵਿਜੀਲੈਂਸ ਅਧਿਕਾਰੀਆਂ ਵੱਲੋਂ ਕਿਹਾ ਜਾ ਰਿਹਾ ਕਿ ਰਿਸ਼ਵਤ ਲਿੱਤੀ ਜਾ ਰਹੀ ਸੀਗੀ ਸੁਖਚਰਨ ਸਿੰਘ ਚੰਨੀ ਉਹਨਾਂ ਵੱਲੋਂ, ਜਿਸ ਦੇ ਚੱਲਦੇ ਹੋਏ ਬਹੁਤ ਸਾਰੇ ਉਹਨਾਂ ਕੋਲੇ ਪ੍ਰੂਫ ਵੀ ਨੇ ਜੋ ਸਾਬਿਤ ਕਰਨ ਦੇ ਲਈ ਬਹੁਤ ਨੇ ਕਿ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਬਿਲਕੁਲ ਜਾਇਜ਼ ਹੈ।
ਇਹ ਉਸ ਤੋਂ ਬਾਅਦ ਐਜੀਟੇਸ਼ਨਾਂ ਕਰਕੇ ਹੀ ਹੈ ਵੀ ਥੋੜੇ ਬਹੁਤ ਐਸਓਪੀਜ਼ ਬਣੇ ਵੀ ਡਿਮਾਂਡ ਦੀ ਜਿਹੜੀ ਹੈ ਉਹ ਪ੍ਰੂਵ ਹੋਣੀ ਚਾਹੀਦੀ ਹੈ, ਕਿਉਂਕਿ ਪਹਿਲਾਂ ਵੀ ਜਦੋਂ ਪਟਵਾਰੀ ਦੇ ਕਿਸੇ ਦੇ ਖਿਲਾਫ ਟਰੈਪ ਹੁੰਦਾ ਸੀ, ਉਦੋਂ ਪਟਵਾਰੀ ਐਜੀਟੇਸ਼ਨ ਕਰਦੇ ਸੀ ਤਾਂ ਐਸਐਸਪੀ ਵਿਜੀਲੈਂਸ ਬੁਲਾਉਂਦਾ ਉਹਨਾਂ ਨੂੰ, ਬੁਲਾ ਕੇ ਉਹਦੀ ਰਿਕਾਰਡਿੰਗ ਦਿਖਾ ਦਿੰਦਾ ਵੀ ਆਹ ਦੇਖੋ ਤੁਹਾਡੇ ਬੰਦੇ ਦੀ ਡਿਮਾਂਡ ਹੈ, ਗੱਲ ਖਤਮ, ਐਜੀਟੇਸ਼ਨ ਉੱਥੇ ਹੀ ਖਤਮ ਹੋ ਜਾਂਦੀ ਸੀ।
ਜੋ ਅਸੀਂ ਫੈਕਟਸ ਇਕੱਠੇ ਕੀਤੇ ਆ, ਸਾਡੇ ਸਾਥੀਆਂ ਨੇ ਕੀਤੇ ਆ ਜਾਂ ਬਰਨਾਲਾ ਜਾਂ ਤਪਾ ਤੋਂ ਇਕੱਠੇ ਹੋਏ ਆ, ਉਹ ਇਹ ਹੋਏ ਆ ਕਿ ਜਿਹੜਾ ਕੰਪਲੇਂਟੈਂਟ ਹੈ, ਜੋ ਕੰਪਲੇਂਟੈਂਟ ਹੈ, ਉਹ ਮਤਲਬ ਕਿ ਉਹਦੀ ਰਜਿਸਟਰੀ ਨਾਲ ਕੋਈ ਤਅੱਲਕ ਹੀ ਨਹੀਂ ਹੈ, ਉਹਦੇ ਫਰੈਂਡ ਦੀ ਰਜਿਸਟਰੀ ਹੈ।
ਵੀ ਸਾਨੂੰ ਕੋਈ ਇਸ ਤਰ੍ਹਾਂ ਦੀ ਜਿਵੇਂ ਐਸਓਪੀ ਬਣਿਆ
ਤੇ ਉਸ ਦੇ ਪਿੰਡ ਦਾ ਜਿਹੜਾ ਇੱਕ ਕੰਨਗੋਣਾ ਸਾਡੇ ਇੱਕ ਪ੍ਰਧਾਨ ਦੀ ਤਲਖੀ ਹੋਈ ਸੀ। ਤਾਂ ਇਸ ਤੋਂ ਇਹ ਸਾਬਤ ਹੁੰਦਾ ਕਿ ਉਹਨਾਂ ਨੇ ਇੱਕ ਪਲੋਟਡ ਕੰਮ ਕੀਤਾ। ਅਸੀਂ ਪਹਿਲਾਂ ਇਹ ਸਮਝਦੇ ਸੀ ਕਿ ਡਿਪਾਰਟਮੈਂਟ ਦੀ ਕੋਈ ਕਾਰਵਾਈ ਹੈ, ਡਿਪਾਰਟਮੈਂਟ ਦੀ ਕਾਰਵਾਈ ਨਹੀਂ ਹੈ, ਇੱਕ ਨਿੱਜੀ ਰੰਜਿਸ਼ ਦਾ ਸਿੱਟਾ ਹੈ।
ਰੰਜਿਸ਼ ਕਿਸ ਨਾਲ ਸੀਗੀ?
ਸਾਡਾ ਉੱਥੇ ਇੱਕ ਕੰਨਗੋ ਜੋ ਚੰਨੀ ਸਾਹਿਬ ਨੇ ਸਸਪੈਂਡ ਕਰਾਇਆ ਸੀ ਪਿੱਛੇ ਜੇ, ਕੋਈ ਉਹਨੇ ਮਿਸਬਿਹੇਵ ਕੀਤਾ ਸੀ, ਮਿਸਡੀਡ ਕਰ ਰਿਹਾ ਸੀ ਉਹ, ਉਹਦੇ ਚੱਕਰ 'ਚ ਉਹਦਾ ਜੋ ਇਹ ਕੋਈ ਇੰਸਪੈਕਟਰ ਦੱਸਦੇ ਨੇ ਜਿਨ੍ਹਾਂ ਨੇ ਟਰੈਪ ਲਾਇਆ ਸੀ, ਉਹ ਕੋਈ ਉਹਨਾਂ ਦੀ ਰਿਸ਼ਤੇਦਾਰੀ ਹੈ, ਉਹਨਾਂ ਨੇ ਟਰੈਪ ਲਾ ਕੇ ਇੱਕ ਥਰਡ ਬੰਦਾ ਪਲਾਟ ਕਰਕੇ ਜਿਹਦਾ ਰਿਸ਼ਤੇ ਨਾਲ ਕੋਈ ਤਲਕ ਨਹੀਂ, ਉਸ ਤੋਂ ਬਾਅਦ ਇਹ ਟਰੈਪ ਲਾਇਆ ਗਿਆ ਹੈ।
ਲੇਕਿਨ ਪ੍ਰੂਫ ਨੇ ਬਹੁਤ ਸਾਰੇ, ਵਿਜੀਲੈਂਸ ਕਹਿ ਰਹੀ ਹੈ ਕਿ ਸਾਡੇ ਕੋਲੇ ਪੁਖਤਾ ਪ੍ਰੂਫ ਨੇ ਜੋ ਇਹ ਸਾਬਿਤ ਕਰ ਸਕਦੀਆਂ ਨੇ ਕਿ ਜੋ ਗ੍ਰਿਫਤਾਰੀ ਹੈ ਬਿਲਕੁਲ ਜਾਇਜ਼ ਤਰੀਕੇ ਦੇ ਨਾਲ ਕੀਤੀ ਗਈ ਹੈ।
ਦੇਖੋ, ਅਗਰ ਸਾਨੂੰ ਕੋਈ ਇਸ ਤਰ੍ਹਾਂ ਦਾ
ਫਿੰਗਰਪ੍ਰਿੰਟਸ ਵਗੈਰਾ ਉਹ ਕਹਿ ਰਹੇ ਨੇ ਕਿ ਕਲਰ ਉਹਨਾਂ ਦੇ ਹੱਥਾਂ ਦੇ ਵਿੱਚ ਜਿਹੜਾ ਉਹ ਪਾਇਆ ਗਿਆ ਹੈ।
ਦੇਖੋ, ਜੇ ਕੋਈ ਸਾਨੂੰ ਇਸ ਤਰ੍ਹਾਂ ਦਾ ਪਤਾ ਲੱਗ ਜੇ ਕਿ ਸਾਡਾ ਪ੍ਰਧਾਨ ਇਨਵੋਲਵ ਹੈ, ਅਸੀਂ ਬਿਲਕੁਲ ਉਹਦਾ ਸਾਥ ਨਹੀਂ ਦੇਵਾਂਗੇ। ਲੇਕਿਨ ਜਿੰਨੇ ਹੁਣ ਤੱਕ ਫੈਕਟਸ ਇਕੱਠੇ ਹੋਏ ਆ, ਉਹ ਸਾਰੇ ਮਿਸਮੈਚ ਹੈ। ਉਸ ਤੋਂ ਇਹ ਸਾਬਿਤ ਹੋ ਰਿਹਾ, ਕਿਉਂਕਿ ਉੱਥੇ ਇੱਕ ਚਸ਼ਮਦੀਦ ਗਵਾਹ ਵੀ ਸੀ, ਉਹ ਕਹਿ ਰਿਹਾ ਕਿ ਇਹ ਬਿਲਕੁਲ ਧੱਕੇ ਨਾਲ ਫੜਾਏ ਗਏ ਆ ਇਹ ਤਹਿਸੀਲਦਾਰ ਸਾਹਿਬ। ਇਸ ਲਈ ਸਾਡੇ ਕੋਲ ਵੀ ਕੁਝ ਇਸ ਤਰ੍ਹਾਂ ਦੇ ਫੈਕਟਸ ਹੈ, ਤਾਂ ਅਸੀਂ ਚਾਹੁੰਦੇ ਹਾਂ ਕਿ ਸਾਡੀ ਗੱਲ ਸੁਣੀ ਜਾਵੇ, ਜੋ ਸਾਡੇ ਕੋਲ ਫੈਕਟਸ ਹੈ ਉਹਨਾਂ ਨੂੰ ਕੰਸੀਡਰ ਕੀਤਾ ਜਾਵੇ।
ਅੱਜ ਦੀ ਕੀ ਰਣਨੀਤੀ ਰਹੂਗੀ? ਕਿ ਇਸ ਤੋਂ ਬਾਅਦ ਮਾਰਚ ਵੀ ਕੀਤਾ ਜਾਵੇਗਾ ਕੋਈ ਜਾਂ ਹੋਰ ਕਿਸ ਤਰ੍ਹਾਂ ਨਾਲ ਇਹ ਧਰਨਾ ਰਹਿਣ ਵਾਲਾ ਹੈ?
ਦੇਖੋ ਜੀ, ਇਸ ਤੋਂ ਬਾਅਦ ਸਾਡਾ ਮਾਰਚ ਹੈ, ਜੋ ਵਿਜੀਲੈਂਸ ਦਾ ਹੈੱਡਕੁਆਟਰ ਹੈ ਉਧਰ, ਉਹ ਚੀਫ ਸਾਹਿਬ ਨਾਲ ਸਾਡੇ ਬੰਦੇ ਗਏ ਹੋਏ ਆ ਗੱਲ ਕਰਨ। ਬੜੇ ਉਹਨਾਂ ਦਾ ਵਧੀਆ ਸਾਨੂੰ ਸੁਖਾਵੇਂ ਢੰਗ ਨਾਲ ਉਮੀਦ ਹੈ ਵੀ ਸਾਡੀ ਮੀਟਿੰਗ ਰਹੂਗੀ ਤੇ ਉਹ ਸਾਨੂੰ ਪੋਜ਼ਿਟਿਵਲੀ ਜਿੰਨਾ ਕੁ ਰਿਸਪੌਂਸ।
ਅਧਿਕਾਰੀ ਗਏ ਹੋਏ ਨੇ, ਤੁਹਾਡੇ ਸਾਥੀ ਗਏ ਹੋਏ ਨੇ ਮੀਟਿੰਗ ਕਰਨ ਦੇ ਲਈ?
ਸਾਡੇ ਸਾਥੀ ਗਏ ਹੋਏ ਆ ਜੀ, ਮੀਟਿੰਗ ਮੇਰੇ ਖਿਆਲ ਮੋਸਟ ਪ੍ਰੋਬਬਲੀ ਚੱਲ ਹੀ ਰਹੀ ਹੋਣੀ ਹੈ। ਅਸੀਂ ਇੱਥੇ ਇਕੱਠੇ ਬੈਠੇ ਉਹਨਾਂ ਦੀ ਵੇਟ ਕਰ ਰਹੇ ਹਾਂ, ਜੋ ਮੈਸੇਜ ਆਏਗਾ ਉਹੋ ਜਿਹੀ ਕਾਰਵਾਈ ਹੋਏਗੀ
ਜੀ। ਤਾਂ ਇਸ ਵਕਤ ਜ਼ਰੂਰ ਜਿਹੜੇ ਤਹਿਸੀਲਦਾਰਾਂ ਵੱਲੋਂ ਇਸ ਗੱਲ ਨੂੰ ਕਿਹਾ ਜਾ ਰਿਹਾ ਹੈ ਕਿ ਜੋ ਉਹਨਾਂ ਦੇ ਸਾਥੀ, ਯਾਨੀ ਕਿ ਪੰਜਾਬ ਰੈਵਨਿਊ ਆਫੀਸਰਸ ਦੇ ਜਿਹੜੇ ਪ੍ਰਧਾਨ ਸੁਖਚਰਨ ਸਿੰਘ ਚੰਨੀ ਦੀ ਜੋ ਗ੍ਰਿਫਤਾਰੀ ਹੋਈ ਆ, ਉਹ ਦਰਅਸਲ ਬਿਲਕੁਲ ਗਲਤ ਆ ਤੇ ਮੈਨੂਪਲੇਟਿੰਗ ਦੇ ਨਾਲ ਤਹਿਤ ਜਿਹੜੀ ਇਹ ਗ੍ਰਿਫਤਾਰੀ ਹੋਈ ਆ, ਤੇ ਮੰਗ ਕੀਤੀ ਜਾ ਰਹੀ ਹੈ ਕਿ ਸੀਨੀਅਰ ਲੈਵਲ ਦੇ ਜਿਹੜੇ ਆਫੀਸਰਸ ਨੇ ਜਿਹੜੇ ਉਹ ਇਸ ਕੇਸ ਨੂੰ ਜਿਹੜਾ ਉਹ ਇਨਵੈਸਟੀਗੇਟ ਕਰਨ। ਅਤੇ ਇਸੇ ਤਰੀਕੇ ਦੇ ਨਾਲ ਹੁਣ ਇੱਕ ਅਲੱਗ ਤੋਂ ਬੈਠਕ ਵੀ ਜਿਹੜੀ ਆ ਉਹ ਡੀਜੀਪੀ ਜਿਹੜੇ ਵਿਜੀਲੈਂਸ ਨੇ ਉਹਨਾਂ ਦੇ ਨਾਲ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ। ਬਹੁਤ ਸਾਰੇ ਇੱਥੋਂ ਅਧਿਕਾਰੀ ਜਿਹੜੇ ਗਏ ਨੇ, ਉਹ ਬੈਠਕ ਕਰ ਰਹੇ ਨੇ ਚੀਫ ਵਿਜੀਲੈਂਸ ਦੇ ਨਾਲ ਅਤੇ ਗੱਲਬਾਤ ਕਰ ਰਹੇ ਨੇ ਕਿ ਆਖੀਰਕਾਰ ਕੋਈ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ, ਇਹ ਖੈਰ ਦੇਖਣ ਵਾਲਾ ਹੋਵੇਗਾ। ਲੇਕਿਨ
ਸਮਤ, ਮੈਂ ਤੁਹਾਨੂੰ ਰੋਕਣਾ ਚਾਹਾਂਗਾ, ਤੁਸੀਂ ਬਣੇ ਰਹੋ ਸਾਡੇ ਨਾਲ। ਬਰਨਾਲਾ ਤੋਂ ਸਾਡੇ ਸਹਿਯੋਗੀ ਧਰਮਿੰਦਰ ਧਾਲੀਵਾਲ ਵੀ ਜੁੜ ਚੁੱਕੇ ਨੇ। ਧਰਮਿੰਦਰ, ਬਰਨਾਲਾ 'ਚ ਇਸ ਸਮੇਂ ਕੀ ਹਾਲਾਤ ਨੇ? ਕਿਉਂਕਿ ਮੋਹਾਲੀ ਦੀਆਂ ਤਾਂ ਤਸਵੀਰਾਂ ਅਸੀਂ ਸਾਂਝੀਆਂ ਕਰ ਰਹੇ ਹਾਂ, ਗੱਲਬਾਤ ਚੱਲ ਰਹੀ ਹੈ ਵਿਜੀਲੈਂਸ ਦੇ ਅਧਿਕਾਰੀਆਂ ਦੇ ਨਾਲ।
ਜੇਕਰ ਬਰਨਾਲਾ ਦੀ ਗੱਲ ਕੀਤੀ ਜਾਵੇ ਤਾਂ ਬਰਨਾਲਾ ਦੇ ਵਿੱਚ ਕੱਲ ਜਿਹੜਾ ਹੈਗਾ ਵੱਡਾ ਪ੍ਰੋਟੈਸਟ ਕੀਤਾ ਗਿਆ ਸੀ। ਤਹਿਸੀਲਦਾਰ ਜਿਹੜੇ ਅਰੈਸਟ ਕੀਤੇ ਗਏ ਹੈਗੇ ਆ, ਰਿਸ਼ਵਤ ਭ੍ਰਿਸ਼ਟਾਚਾਰ ਮਾਮਲੇ ਨੂੰ ਲੈ ਕੇ ਜਿਹੜਾ ਵਿਜੀਲੈਂਸ ਬਰਨਾਲਾ ਵੱਲੋਂ ਕਾਰਵਾਈ ਕੀਤੀ ਗਈ ਸੀ, ਉਸ ਨੂੰ ਲੈ ਕੇ ਪ੍ਰੋਟੈਸਟ ਕੀਤਾ ਗਿਆ ਹੈਗਾ। ਪ੍ਰੋਟੈਸਟ ਕਰਨ ਤੋਂ ਬਾਅਦ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ, ਗੇਟ ਬੰਦ ਹੋਏ ਹੈਗੇ ਆ। ਤਸਵੀਰਾਂ ਅੰਦਰ ਦੀਆਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਰਨਾਲਾ ਦੀਆਂ ਤਸਵੀਰਾਂ ਜਿੱਥੇ ਤਹਿਸੀਲ ਦਫ਼ਤਰ ਦੇ ਵਿੱਚ ਹੈਗੇ ਆ, ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਅਸੀਂ। ਜਿਹੜਾ ਹੈਗਾ ਅਫਸਰ ਇੱਥੇ ਤੈਨਾਤ ਨਹੀਂ ਹੈਗੇ, ਤਹਿਸੀਲਦਾਰ ਕੋਈ ਵੀ ਤੈਨਾਤ ਨਹੀਂ ਹੈਗੇ। ਬਰਨਾਲਾ ਦੀ ਖਾਲੀ ਕੁਰਸੀਆਂ ਹੈਗੀਆਂ। ਪ੍ਰੋਟੈਸਟ ਕੀਤਾ ਜਾ ਰਿਹਾ ਬਰਨਾਲਾ ਦੇ ਵਿੱਚ ਵੀ ਜਿਹੜੀ ਕਾਰਵਾਈ ਕੀਤੀ ਗਈ ਹੈਗੀ ਆ ਵਿਜੀਲੈਂਸ ਬਰਨਾਲਾ ਵੱਲੋਂ, ਉਸ ਨੂੰ ਲੈ ਕੇ ਤਹਿਸੀਲਦਾਰਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ ਵੀ ਜਿੰਨਾ ਚਿਰ ਇਹ ਕਾਰਵਾਈ ਹੈਗੀ ਆ ਕਿਸੇ ਉੱਚ ਅਧਿਕਾਰੀ ਤੋਂ ਜਾਂਚ ਨਹੀਂ ਕੀਤੀ ਜਾਂਦੀ ਤਾਂ ਉਹਨਾਂ ਤੇ ਪ੍ਰੋਟੈਸਟ ਜਾਰੀ ਰਹੇਗਾ।
ਠੀਕ ਹੈ। ਹੂੰ
ਬਾਹਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਹਰ ਜਿਹੜੇ ਹੈਗੇ ਆ ਕੱਲ ਜਿਹੜੇ ਹੈਗੇ ਲੋਕ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ, ਅੱਜ ਪਰ ਕੋਈ ਵੀ ਲੋਕ ਇੱਥੇ ਨਹੀਂ ਹੈਗੇ, ਖਾਲੀ ਇਕੱਲੇ ਖਾਲੀ ਬੈਂਚ ਦਿਖਾਈ ਦੇ ਰਹੇ ਹੈਗੇ ਆ। ਤੁਸੀਂ ਦੇਖ ਸਕਦੇ ਹੋ ਬਰਨਾਲਾ ਦੀਆਂ ਤਸਵੀਰਾਂ ਸਰ। ਇਹ ਮਾਮਲਾ ਭ੍ਰਿਸ਼ਟਾਚਾਰ ਰੋਕਣ ਨੂੰ ਲੈ ਕੇ ਜਿੱਥੇ ਸਰਕਾਰ ਅਤੇ ਵਿਜੀਲੈਂਸ ਬਿਊਰੋ ਵੱਲੋਂ ਕਾਰਵਾਈਆਂ ਕੀਤੀਆਂ ਜਾ ਰਹੀਆਂ, ਉੱਥੇ ਤਹਿਸੀਲਦਾਰ ਨੂੰ ਬਤੌਰ 20,000 ਰੁਪਏ ਦੀ ਰਿਸ਼ਵਤ ਲੈਣ ਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ ਤਾਂ ਪਰਚਾ ਦਰਜ ਹੋਇਆ ਹੈਗਾ, ਅਰੈਸਟ ਵੀ ਕੀਤੀ ਗਈ ਹੈਗੀ ਆ।
ਹੂੰ
ਤਾਂ ਉਹਦੇ ਰੋਸ ਵਜੋਂ ਜਿਹੜਾ ਪੰਜਾਬ ਭਰ ਦੇ ਤਹਿਸੀਲਦਾਰਾਂ ਵੱਲੋਂ ਇਹ ਪ੍ਰੋਟੈਸਟ ਜਾਰੀ ਕੀਤਾ ਗਿਆ ਹੈਗਾ। ਬਰਨਾਲਾ ਦੇ ਵਿੱਚ ਸਨਾਟਾ ਛਾਇਆ ਹੈਗਾ, ਕੋਈ ਵੀ ਅਧਿਕਾਰੀ ਇੱਥੇ ਮੌਜੂਦ ਨਹੀਂ ਹੈਗਾ।
ਠੀਕ ਹੈ। ਅੱਛਾ ਧਰਮਿੰਦਰ, ਇਸ ਸਮੇਂ ਜੇਕਰ ਦੇਖੀਏ ਤਾਂ ਬਰਨਾਲਾ ਦੇ ਵਿੱਚ ਕੀ ਕੋਈ ਪ੍ਰਦਰਸ਼ਨ ਹੋ ਰਿਹਾ ਜਾਂ ਸਿਰਫ ਆਫਿਸ ਦੇ ਵਿੱਚ ਹੀ ਨਹੀਂ ਆ ਰਹੇ ਤੇ ਸਾਰੇ ਮੋਹਾਲੀ ਪਹੁੰਚ ਚੁੱਕੇ ਨੇ ਪ੍ਰਦਰਸ਼ਨ ਕਰਨ ਦੇ ਲਈ?
ਪ੍ਰੋਟੈਸਟ ਦੀ ਗੱਲ ਕੀਤੀ ਜਾਵੇ, ਬਰਨਾਲਾ ਦੇ ਵਿੱਚ ਕੋਈ ਵੀ ਅਧਿਕਾਰੀ ਇੱਥੇ ਮੌਜੂਦ ਨਹੀਂ ਹੈਗਾ।
ਹੂੰ
ਪ੍ਰੋਟੈਸਟ ਕੋਈ ਬਰਨਾਲਾ ਦੇ ਵਿੱਚ ਨਹੀਂ ਕੀਤਾ ਗਿਆ।
ਹੂੰ
ਅੱਜ ਸਾਰੇ ਜਿਹੜੇ ਤਹਿਸੀਲਦਾਰਾਂ ਵੱਲੋਂ ਇਹਨਾਂ ਪ੍ਰੋਟੈਸਟ ਕੀਤਾ ਗਿਆ ਹੈਗਾ, ਉਹ ਚੰਡੀਗੜ੍ਹ ਮੋਹਾਲੀ ਕੀਤਾ ਜਾ ਰਿਹਾ ਹੈਗਾ। ਆਪਣੀਆਂ ਮੰਗਾਂ ਨੂੰ ਲੈ ਕੇ, ਜਿਹੜੀ ਇਹ ਕਾਰਵਾਈ ਨੂੰ ਲੈ ਕੇ ਇਹਦੀ ਜਾਂਚ ਪੜਤਾਲ, ਬਣਦੀ ਜਾਂਚ ਪੜਤਾਲ ਦੇ ਨਤੀਜੇ ਇਹਨਾਂ ਦੀ ਮੰਗ ਕੀਤੀ ਜਾ ਰਹੀ ਹੈਗੀ ਹੈ ਵੀ ਜਲਦ ਜਾਂਚ ਕੀਤੀ ਜਾਵੇ। ਜਿਹੜਾ ਹੈਗਾ ਬੇਕਸੂਰ ਉਹਨਾਂ ਵੱਲੋਂ ਕੀਤਾ ਰਿਹਾ, ਬੇਕਸੂਰ ਯਾਨੀ ਕਿ ਇਹਨਾਂ ਨੂੰ ਯਾਨੀ ਕਿ ਫਸਾਇਆ ਗਿਆ ਹੈਗਾ।
ਠੀਕ ਹੈ। ਹੂੰ ਹੂੰ
ਪਰ ਵਿਜੀਲੈਂਸ ਬਰਨਾਲਾ ਵੱਲੋਂ ਸਖਤ ਕਾਰਵਾਈ ਕੀਤੀ ਗਈ ਹੈਗੀ ਭ੍ਰਿਸ਼ਟਾਚਾਰ ਨੂੰ ਲੈ ਕੇ।
ਅੱਛਾ ਧਰਮਿੰਦਰ, ਇੱਕ ਅਸੀਂ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਮੰਗ ਕੀ ਹੈ, ਉਹ ਆਰੋਪ ਲਗਾ ਰਹੇ ਨੇ ਕਿ ਇੱਕ ਕੋਈ ਚਸ਼ਮਦੀਦ ਹੈ, ਉਸ ਚਸ਼ਮਦੀਦ ਦੇ ਬਿਆਨ ਮੈਚ ਨਹੀਂ ਕਰ ਰਹੇ, ਪਹਿਲਾਂ ਕੁਝ ਹੋਰ ਕਿਹਾ ਗਿਆ ਸੀ, ਬਾਅਦ ਚ ਹੋਰ ਕੁਝ ਕਿਹਾ, ਤੇ ਉਸੇ ਕਾਰਨ ਫਸਾਉਣ ਦੀ ਸਾਜ਼ਿਸ਼ ਕਰਨ ਦੇ ਇਲਜ਼ਾਮ ਲਗਾਏ ਨੇ ਕਿ ਸੁਖਚਰਨ ਚੰਨੀ ਨੂੰ ਫਸਾਇਆ ਗਿਆ। ਕੀ ਮਾਮਲਾ ਹੈ ਇਹ?
ਜੇਕਰ ਇਸ ਜਾਂਚ ਦੀ ਗੱਲ ਕੀਤੀ ਜਾਵੇ, ਜਾਂਚ ਤੋਂ ਡੂੰਘਾਈ ਨਾਲ ਜਾਂਚ ਤੋਂ ਸਾਹਮਣੇ ਆਵੇਗਾ ਵੀ ਅਸਲ ਸੱਚਾਈ ਕੀ ਹੈਗੀ ਆ, ਵੀ ਉਹਨਾਂ ਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਕਿ ਜਾਂ ਜਿਹੜਾ ਹੈਗਾ ਵਿਭਾਗ ਵੱਲੋਂ ਕਾਰਵਾਈ ਹੈਗੀ ਆ ਉਹ ਸਹੀ ਕੀਤੀ ਗਈ ਹੈਗੀ ਆ। ਇਹ ਜਾਂਚ ਦਾ ਵਿਸ਼ਾ ਹੈਗਾ, ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ ਵੀ ਜਾਂਚ ਦੇ ਨਤੀਜੇ ਤੋਂ ਬਾਅਦ ਅਸਲ ਸੱਚਾਈ ਕੀ ਸੀ। ਪਰ ਜੇਕਰ ਬਰਨਾਲਾ ਦੀ ਗੱਲ ਕੀਤੀ, ਵਿਜੀਲੈਂਸ ਬਿਊਰੋ ਵੱਲੋਂ ਪਹਿਲਾਂ ਵੀ ਯਾਨੀ ਕਿ ਸਖਤ ਕਾਰਵਾਈਆਂ ਕੀਤੀਆਂ ਗਈਆਂ ਹੈਗੀਆਂ।
ਵਿਜੀਲੈਂਸ ਬਿਊਰੋ ਬਰਨਾਲਾ ਵੱਲੋਂ ਜਾਣੀ ਕਿ ਕਿਹਾ ਗਿਆ ਹੈਗਾ ਵੀ ਅਸੀਂ ਪਰਚਾ ਜਿਹੜਾ ਹੈਗਾ ਮਾਮਲਾ ਦਰਜ ਕਰ ਲਿਆ ਗਿਆ ਹੈਗਾ, ਅਰੈਸਟ ਕੀਤੀ ਗਈ ਹੈਗੀ, ਜੇਲ੍ਹ ਵੀ ਭੇਜ ਦਿੱਤਾ ਗਿਆ ਉਹਨਾਂ ਨੂੰ, ਪਰ ਜਿਹੜੀ ਉੱਚ ਅਧਿਕਾਰੀਆਂ ਤੋਂ ਜਾਂਚ ਦੀ ਮੰਗ ਕੀਤੀ ਜਾ ਰਹੀ ਹੈ ਸਾਰੇ ਤਹਿਸੀਲਦਾਰਾਂ ਵੱਲੋਂ, ਪੰਜਾਬ ਤਹਿਸੀਲਦਾਰਾਂ ਵੱਲੋਂ।
ਠੀਕ ਹੈ ਧਰਮਿੰਦਰ, ਤੁਸੀਂ ਬਣੇ ਰਹੋ। ਫੇਜ਼ 8 ਮੋਹਾਲੀ ਦੇ ਵਿੱਚ ਮੇਰੇ ਸਹਿਯੋਗੀ ਸੰਮਤ ਵੀ ਜੁੜੇ ਹੋਏ ਨੇ, ਸੰਮਤ ਦਾ ਵੀ ਰੁਖ ਕਰ ਲੈਂਦੇ ਆ। ਸੰਮਤ, ਇਸ ਸਮੇਂ ਕੀ ਕੁਝ ਦੇ ਉੱਥੇ ਦੇਖਣ ਨੂੰ ਮਿਲ ਰਿਹਾ? ਕਿਉਂਕਿ ਇਲਜ਼ਾਮ ਕਾਫੀ ਗੰਭੀਰ ਨੇ, ਇਲਜ਼ਾਮਾਂ ਦੇ ਵਿੱਚ ਇਹ ਤਾਂ ਕਹਿ ਦਿੱਤਾ ਗਿਆ ਹੈ ਕਿ ਇਹ ਸਾਰੀ ਇੱਕ ਸਾਜ਼ਿਸ਼ ਹੈ, ਉਸ ਸਾਜ਼ਿਸ਼ ਦੇ ਤਹਿਤ ਫਸਾਇਆ ਜਾ ਰਿਹਾ ਹੈ। ਸੰਮਤ।
ਗੱਲ ਨਹੀਂ, ਨਿੱਕੀਆਂ ਮੋਟੀਆਂ ਛੋਟੇ ਵੱਡੇ ਛੋਟੇ ਅਫਸਰਾਂ 'ਚ ਗਲਤ ਫਹਿਮੀਆਂ ਹੋ ਜਾਂਦੀਆਂ ਨੇ ਵੀ ਤੂੰ ਦੋ ਸ਼ਬਦ ਨੇ ਸੌਰੀ ਕਹਿ ਦੇ ਵੀ ਲੈਟਰ ਚਲੋ ਵਾਪਸ ਕਰਵਾ ਦਿੰਦੇ ਆ।
ਬਿਲਕੁਲ ਹਰਪ੍ਰੀਤ, ਦੇ ਤਸਵੀਰਾਂ ਤੁਹਾਨੂੰ ਦਿਖਾਈ ਜਾਂਦੇ ਆ। ਮੈਂ ਕੈਮਰਾਮੈਨ ਨੂੰ ਕਹਿਣਾ ਚਾਹੂੰਗਾ ਤਸਵੀਰਾਂ ਕੇਵਲ ਦਿਖਾਈਆਂ ਜਾਣ ਕਿ ਕਿਸ ਤਰ੍ਹਾਂ ਦੇ ਨਾਲ ਇਸ ਵਕਤ ਇੱਥੇ ਜਿਹੜਾ ਮਾਹੌਲ ਹੈ, ਕਿਉਂਕਿ ਸੂਬੇ ਭਰ ਦੇ ਜਿਹੜੇ ਤਹਿਸੀਲਦਾਰ ਨੇ ਉਹ ਇਕੱਤਰ ਹੋਏ ਨੇ ਤੇ ਉਹਨਾਂ ਵੱਲੋਂ ਇਸ ਚੀਜ਼ ਨੂੰ ਲੈ ਕੇ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਹੈ ਕਿ ਜੋ ਸੁਖਚਰਨ ਸਿੰਘ ਚੰਨੀ ਦੀ ਜੋ ਗ੍ਰਿਫਤਾਰੀ ਹੋਈ ਹੈ ਉਹ ਬਿਲਕੁਲ ਨਜਾਇਜ਼ ਤਰੀਕੇ ਦੇ ਨਾਲ ਹੋਈ ਆ, ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਉਹ ਰਿਲੀਜ਼ ਕੀਤਾ ਜਾਵੇ।
ਉਹ ਕਹਿੰਦਾ ਸੌਰੀ ਸੂਰੀ ਵਾਲੀ ਤਾਂ ਕੋਈ ਗੱਲ ਨਹੀਂ, ਕਹਿੰਦਾ ਮੈਂ ਤਾਂ ਝੱਟ ਦੇਖਣੀ ਹੈ। ਤੇ ਉਹ ਇੱਕ ਮਹੀਨਾ ਡੇਢ ਮਹੀਨਾ ਹੋਇਆ ਇਹ ਗੱਲ ਨੂੰ, ਤੇ ਮਹੀਨੇ ਡੇਢ ਮਹੀਨੇ ਦੇ ਵਿੱਚ ਉਸਨੇ ਇਹ ਕਾਰਾ ਕਰਤਾ। ਇਸ ਕਰਕੇ ਸਾਨੂੰ ਬਿਲਕੁਲ ਪਿੱਛੇ ਨਹੀਂ ਹਟਣਾ ਚਾਹੀਦਾ। ਤੇ ਕੱਲ ਅਸੀਂ ਬਰਨਾਲੇ ਦੇ ਵਿੱਚ ਸੀ ਤੇ ਜਿਹੜੀ ਵਿਜੀਲੈਂਸ ਵਿਭਾਗ ਹੈ, ਜਿਵੇਂ ਬੰਦੇ ਦੇ ਕੋਈ ਕਾਰਵਾਈ ਹੁੰਦੀ ਹੈ, ਉਹਨਾਂ ਦਾ ਡਿਊਟੀ ਬਣਦੀ ਹੈ, ਲੈ ਕੇ ਆਉਂਦੇ ਨੇ, ਲੈ ਕੇ ਚਲੇ ਜਾਂਦੇ ਨੇ, ਪਰ ਜਿਸ ਤਰ੍ਹਾਂ ਦਾ ਬਿਹੇਵ ਉਹਨਾਂ ਨੇ ਚੰਨੀ ਸਾਹਿਬ ਨਾਲ ਕੀਤਾ ਹੈ, ਬਹੁਤ ਨਿੰਦਣਯੋਗ ਸੀ।
ਅਤੇ ਇਸੇ ਤਰੀਕੇ ਦੇ ਨਾਲ ਨਾਲ ਹੀ ਉਹਨਾਂ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਕੋਈ ਇਨਵੈਸਟੀਗੇਸ਼ਨ ਕਰਨੀ ਹੈ ਤਾਂ ਇੱਕ ਉੱਚ ਅਧਿਕਾਰੀ ਇਸ ਮਾਮਲੇ ਦੀ ਜਿਹੜਾ ਇਨਵੈਸਟੀਗੇਸ਼ਨ ਕਰਨ ਅਤੇ ਜੇਕਰ ਉਹ ਕਲਪ੍ਰਿਟ ਪਾਏ ਜਾਂਦੇ ਨੇ ਤਾਂ ਜ਼ਾਹਿਰ ਜੀ ਗੱਲ ਹੈ ਕਿ ਉਹ ਆਪਣਾ ਧਰਨਾ ਜਿਹੜਾ ਇੱਥੋਂ ਵਾਪਸ ਲੈ ਲੈਣਗੇ।
ਕਿਸੇ ਨੂੰ ਉਹਨਾਂ ਦੇ ਕੋਲੇ ਵੀ ਨਹੀਂ ਲੱਗਣ ਦਿੱਤਾ ਗਿਆ। ਤੇ ਬਸ ਮੈਂ ਤਾਂ ਇਹੀ ਐਸੋਸੀਏਸ਼ਨ ਨੂੰ ਗੁਜ਼ਾਰਿਸ਼ ਕਰੂੰਗਾ ਵੀ ਜਦੋਂ ਤੱਕ ਜਿਹੜੇ ਬੰਦਿਆਂ ਨੇ ਇਹ ਕੰਮ ਵੀ, ਚੰਨੀ ਸਾਹਿਬ ਵਾਲੇ ਦਾ ਮਸਲਾ ਹੱਲ ਹੋ ਹੀ ਜਾਣਾ ਹੈ, ਪਰ ਉਸ ਤੋਂ ਬਾਅਦ ਦੀ ਗੱਲ ਇਹ ਹੈ ਵੀ ਜਿਹੜੇ ਬੰਦਿਆਂ ਨੇ ਉਹ ਕਾਰਵਾਈ ਕੀਤੀ ਹੈ ਵਿਜੀਲੈਂਸ ਵਾਲਿਆਂ ਨੇ, ਉਹਨਾਂ ਦੇ ਖਿਲਾਫ ਬਿਲਕੁਲ ਕ੍ਰਿਮੀਨਲ FIR ਹੈ ਜਿਹੜੀ ਉਹ ਦਰਜ ਹੋਣੀ ਚਾਹੀਦੀ ਹੈ।
ਲੇਕਿਨ ਇਹ ਵੀ ਦੱਸਣਾ ਚਾਹੁੰਦੇ ਹਾਂ ਨਾਲ ਨਾਲ ਕਿ ਡੀਜੀਪੀ ਵਿਜੀਲੈਂਸ ਦੇ ਨਾਲ ਇੱਕ ਬੈਠਕ ਜਿਹੜੀ ਜ਼ਰੂਰ ਤਹਿਸੀਲਦਾਰਾਂ ਦੀ ਜਿਹੜੀ ਚੱਲਦੀ ਹੋਈ ਨਜ਼ਰ ਆ ਰਹੀ ਹੈ, ਜਿਸ ਦੇ ਵਿੱਚ ਇਸੇ ਗੱਲ ਨੂੰ ਲੈ ਕੇ ਇੱਕ ਮੀਟਿੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ ਕਿ ਜਿਹੜੀ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਹੈ ਉਸ ਮਾਮਲੇ ਦੇ ਉੱਤੇ ਕੋਈ ਸਿੱਟ ਹੈ ਜਿਹੜੀ ਆ ਉਹ ਬਣਾਈ ਜਾਵੇ, ਇੱਕ ਉੱਚ ਅਧਿਕਾਰੀ ਜਿਹੜੇ ਇਸ ਮਾਮਲੇ ਦੀ ਜਾਂਚ ਕਰਨ।
ਉਦੋਂ ਤੱਕ ਸਾਨੂੰ ਲੱਗੇ ਰਹਿਣਾ ਚਾਹੀਦਾ ਹੈ।
ਜੇਕਰ ਇਸ ਮੀਟਿੰਗ ਦਾ ਕੋਈ ਸਾਰਥਿਕ ਮਾਹੌਲ ਰਹਿੰਦਾ ਹੈ ਤਾਂ ਸ਼ਾਇਦ ਕਿਤੇ ਨਾ ਕਿਤੇ ਧਰਨਾ ਜਿਹੜਾ ਅੱਜ ਹੀ ਜਿਹੜਾ ਇੱਥੋਂ ਸਮਾਪਤ ਕਰ ਦਿੱਤਾ ਜਾਵੇਗਾ।
ਜੈ ਯੂਨੀਅਨ, ਸਾਡਾ ਏਕਾ ਜਿੰਦਾਬਾਦ।
ਲੇਕਿਨ ਜੇਕਰ ਕੋਈ ਮੀਟਿੰਗ ਦੇ ਵਿੱਚੋਂ ਸਿੱਟਾ ਨਹੀਂ ਨਿਕਲਦਾ ਹੈਗਾ ਤਾਂ ਜ਼ਾਹਿਰ ਜੀ ਗੱਲ ਹੈ ਕਿ ਜਿੰਨੇ ਵੀ ਤਹਿਸੀਲਦਾਰ ਇਸ ਵਕਤ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਉਹ ਸਾਰੇ ਦੇ ਸਾਰੇ ਵਿਜੀਲੈਂਸ ਭਵਨ ਵੱਲ ਜਿਹੜੇ ਪੈਦਲ ਮਾਰਚ ਕਰਨਗੇ।
ਧੰਨਵਾਦ।
ਇੱਕ ਇੱਥੇ ਇਲਜ਼ਾਮ ਲਗਾਏ ਗਏ ਨੇ ਕਿ ਕੋਈ ਇਹ ਐਸਾ ਚਸ਼ਮਦੀਦ ਵਿਅਕਤੀ ਉੱਥੇ ਬੁਲਾਇਆ ਗਿਆ ਜਿਸ ਦੇ ਬਿਆਨ ਮੈਚ ਨਹੀਂ ਕਰ ਰਹੇ ਤੇ ਇਸੇ ਕਾਰਨ ਇੱਕ ਸਾਜ਼ਿਸ਼ ਦਾ ਸ਼ੱਕ ਜਤਾਇਆ ਜਾ ਰਿਹਾ। ਕਿਸੇ ਤੋਂ ਕਲੈਰੀਫਿਕੇਸ਼ਨ ਲੈ ਸਕਦੇ ਹੋ ਕਿ ਪੂਰਾ ਮਾਮਲਾ ਕੀ ਹੋਇਆ, ਕਿਸ ਦੇ ਉੱਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੇ ਕਿਸ ਆਧਾਰ ਦੇ ਉੱਤੇ? ਸੰਮਤ।
ਦੇਖੋ, ਇੱਥੇ ਬਹੁਤ ਸਾਰੇ ਜਿਹੜੇ ਅਫਸਰ ਅਧਿਕਾਰੀ ਬੈਠੇ ਹੋਏ ਨੇ ਤੇ ਉਹਨਾਂ ਨਾਲ ਵੀ ਜਿਹੜੀ ਆ ਉਹ ਗੱਲਬਾਤ ਕਰਾਂਗੇ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ, ਕਿਉਂਕਿ ਦੂਸਰੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਵਿਜੀਲੈਂਸ ਅਧਿਕਾਰੀ ਬਹੁਤ ਜ਼ਿਆਦਾ ਪੁਸ਼ਤਪਨਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ ਕਿ ਜੋ ਸੁਖਚਰਨ ਸਿੰਘ ਚੰਨੀ ਦੀ ਗ੍ਰਿਫਤਾਰੀ ਉਹ ਬਿਲਕੁਲ ਜਾਇਜ਼ ਹੈ। ਬਾਈ ਜੀ ਕਹਿ ਰਹੇ ਨੇ ਕਿ ਸੁਖਚਰਨ ਸਿੰਘ ਚੰਨੀ ਉਹਨਾਂ ਦੀ ਗ੍ਰਿਫਤਾਰੀ ਬਿਲਕੁਲ ਜਾਇਜ਼ ਹੈ, ਕਿਉਂਕਿ ਜਿਸ ਤਰ੍ਹਾਂ ਨਾਲ ਉਹਨਾਂ ਦੇ ਫਿੰਗਰਪ੍ਰਿੰਟਸ ਜਿਹੜੇ ਆ ਉਹ ਲਿੱਤੇ ਗਏ, ਜਿਸ ਹਿਸਾਬ ਦੇ ਨਾਲ ਬਹੁਤ ਸਾਰੇ ਐਵੀਡੈਂਸ ਵਿਜੀਲੈਂਸ ਇਸ ਵਕਤ ਕਹਿ ਰਿਹਾ ਕਿ ਉਹਨਾਂ ਕੋਲੇ ਮੌਜੂਦ ਨੇ, ਜਿਸ ਕਾਰਨਾਂ ਕਾਰਨ ਅਸੀਂ ਕਹਿ ਸਕਦੇ ਕਿ ਸੁਖਚਰਨ ਸਿੰਘ ਚੰਨੀ ਉਹਨਾਂ ਦੀ ਜਿਹੜੀ ਗ੍ਰਿਫਤਾਰੀ ਬਿਲਕੁਲ ਜਾਇਜ਼ ਹੈ। ਜੇਕਰ ਉਹਨਾਂ ਦੀ ਗ੍ਰਿਫਤਾਰੀ ਜਾਇਜ਼ ਹੈ ਤਾਂ ਫਿਰ ਆਖਿਰਕਾਰ ਸਮੂਹਿਕ ਛੁੱਟੀ ਕਿਉਂ ਕੀਤੀ ਜਾ ਰਹੀ ਹੈ? ਕਿਉਂ ਤਹਿਸੀਲਦਾਰ ਜਿਹੜੇ ਇਸ ਵਕਤ ਇਕੱਠੇ ਹੋ ਕੇ ਜਿਹੜੇ ਆ ਧਰਨਾ ਪ੍ਰਦਰਸ਼ਨ ਕਰ ਰਹੇ ਨੇ?
ਅਸੀਂ ਇਹੀ ਕਹਿੰਦੇ ਹਾਂ ਕਿ ਜਿਹੜਾ ਜਿਵੇਂ ਇੱਕ ਸ਼ੇਅਰ ਹੈ ਕਿ ਜੇ ਲੱਗੀ ਤੇਰੇ ਕਲੇਜੇ ਹਾਲੇ ਛੁਰੀ ਨਹੀਂ ਹੈ, ਤਾਂ ਇਹ ਨਾ ਸਮਝੀਂ ਤੇਰੇ ਸ਼ਹਿਰ ਦੀ ਹਵਾ ਬੁਰੀ ਨਹੀਂ ਹੈ। ਤੇ ਵਾਰੀ ਇਹ ਸਭ ਦੀ ਆਊਗੀ ਜਿੰਨੇ ਪੰਜਾਬ ਦੇ ਵਿੱਚ ਗਵਰਨਮੈਂਟ EMPLOYEES ਨੇ। ਜੇ ਇਸ ਤਰ੍ਹਾਂ ਦੀਆਂ ਵਿਜੀਲੈਂਸ ਦੇ ਵਿੱਚ ਕਾਰਵਾਈਆਂ ਹੋਣੀਆਂ ਤਾਂ ਬਚਣਾ ਕਿਸੇ ਨੇ ਵੀ ਨਹੀਂ ਹੈ। ਚੰਨੀ ਸਾਹਿਬ ਜਿਹੜੀ ਇੱਕ ਛੋਟੀ ਜਿਹੀ ਸਬ ਤਹਿਸੀਲ ਦੇ ਵਿੱਚ ਲੱਗੇ ਨੇ, ਸਾਡੇ ਪ੍ਰਧਾਨ ਰਹੇ ਨੇ, ਪ੍ਰੋਪਰ ਸਿਸਟਮ ਨੂੰ ਮੈਨੇਜ ਕਰਕੇ ਜਿਹੜਾ ਹੈਗਾ, ਕਿਉਂਕਿ ਸਾਨੂੰ ਜਿਹੜਾ ਹੈਗਾ ਹਰ ਜੇ ਕੋਈ ਵੀ ਕੰਮ ਹੈ, ਪੰਜਾਬ ਸਰਕਾਰ ਦਾ ਹੋਵੇ, ਗਵਰਨਮੈਂਟ ਦਾ ਕੋਈ ਵੀ ਕੰਮ ਹੈ, ਉਹ 'ਚ ਸਾਨੂੰ ਇਨਵੋਲਵ ਕੀਤਾ ਜਾਂਦਾ।